ਆ ਵੀ ਕਰ ਦਿੰਦਾ।
ਵੇਖੋ ਜੀ, ਨੌਜਵਾਨ ਕੰਮ ਕਰਨ ਦੇ ਨਾਲ ਨਾਲ ਸਟੰਟਾਂ ਦਾ ਵੀ ਸ਼ੌਂਕੀ ਹੈਗਾ ਅਤੇ ਸਟੰਟ ਵੀ ਬਹੁਤ ਜ਼ਿਆਦਾ ਕਰਦਾ। ਤੁਸੀਂ ਵੇਖੋ ਵੀ ਤੂੜੀ ਚੱਕਣ ਵਾਲਾ ਸਿਸਟਮ ਲੱਗਿਆ ਮੂਹਰੇ ਤੇ ਟਰੈਕਟਰ ਇਸ ਟਾਈਮ ਇਹਨੇ ਦੋ ਟਾਇਰਾਂ 'ਤੇ ਹੀ ਕਰਤਾ ਅਤੇ ਮੂਹਰਲੇ ਟਾਇਰ ਤਾਂ ਲੱਗਦੇ ਹੀ ਨਹੀਂ ਟਰੈਕਟਰ ਦੇ, ਆਸ਼ਾ ਟਰੈਕਟਰ ਹੈਗਾ।
ਆਹੋ, ਕਰਤਾ ਜੀ।
ਅਤੇ ਜੇ ਕੰਮ ਦੀ ਗੱਲ ਕਰੀਏ ਤਾਂ ਨੌਜਵਾਨ ਕੰਮ ਵੀ ਬਹੁਤ ਕਰਦਾ ਗਾ, ਪਰ ਸਟੰਟ ਕਦੇ ਕਦੇ ਕਰ ਲੈਂਦਾ ਗਾ ਕੰਮ ਦੇ ਨਾਲ ਨਾਲ ਵੀ। ਅਤੇ ਤੁਸੀਂ ਵੇਖੋ ਵੀ ਤੂੜੀ ਦਾ ਸੀਜ਼ਨ ਟੱਪ ਹੀ ਚੁੱਕਿਆ ਵੈਸੇ ਤਾਂ, ਅਤੇ ਤੂੜੀ ਵਾਲਾ ਇਹਦਾ ਸਿਸਟਮ ਮੂਹਰੇ ਜਿਹੜਾ ਲੱਗਿਆ ਹੋਇਆ, ਘੱਟੋ ਘੱਟ 50 ਫੁੱਟ ਉੱਚੀ ਤੂੜੀ, 25 ਤੋਂ 50 ਫੁੱਟ ਉੱਚੀ ਤੂੜੀ ਚੜ੍ਹਾ ਦਿੰਦਾ ਹੈਗਾ।
ਐਂ ਵੀ ਕਰ ਦਿੰਦਾ।
ਅਤੇ ਇਸ ਤੋਂ ਬਾਅਦ ਜਿਹੜਾ ਸੀਜ਼ਨ ਆਉਣਾ ਗਾ, ਕਿਉਂਕਿ ਵਾਹਣ ਵਿਹਲੇ ਹੋ ਜਾਣਗੇ, ਇਸ ਤੋਂ ਬਾਅਦ ਰੂੜੀ ਵਗੈਰਾ ਚੱਕਣ ਦਾ ਵੀ ਸੀਜ਼ਨ ਆਊਗਾ। ਅਤੇ ਇਸ ਨੌਜਵਾਨ ਕੋਲੇ ਰੂੜੀ ਚੱਕਣ ਵਾਲਾ ਸਿਸਟਮ ਵੀ ਹੈਗਾ ਗਾ, ਉਹ ਵੀ ਇਹਦੇ ਮੂਹਰੇ ਇਹਨੂੰ ਖੋਲ੍ਹ ਦਿੰਦਾ ਗਾ ਅਤੇ ਉਹਨੂੰ ਕੱਸ ਲੈਂਦਾ ਇਹ। ਅਤੇ ਕਈ ਵਾਰੀ ਕਿਸੇ ਭਰਾ ਨੇ ਰੂੜੀ ਚੁਕਾਉਣੀ ਹੋਵੇ ਤਾਂ ਉਹ ਵੀ ਇਹ ਟਰਾਲੀਆਂ ਭਰਦਾ ਰੂੜੀ ਦੀਆਂ। ਅਤੇ ਪਹਿਲਾਂ ਕਈ ਵਾਰੀ ਲੋੜ ਹੁੰਦੀ ਅਗਲੇ ਸਾਲ ਵਾਸਤੇ। ਤੁਸੀਂ ਦੇਖੋ ਵੀ ਕਿੱਡੀ ਉੱਚੀ ਤੂੜੀ ਚੜ੍ਹਾਤੀ ਸਿਰਫ 40-45 ਮਿੰਟਾਂ ਦੇ ਵਿੱਚ ਹੀ, ਕਿਉਂਕਿ ਖਿੱਲਰੀਆਂ ਪਈਆਂ ਸੀ ਟਰਾਲੀਆਂ, ਟਰਾਲੀਆਂ ਖਿੱਲਰੀਆਂ ਹੋਈਆਂ। ਤੁਸੀਂ ਵੇਖੋ ਵੀ ਇਸ ਤਰ੍ਹਾਂ ਇਕੱਠੀਆਂ ਕਰ ਦਿੰਦਾ ਗਾ।
ਆ ਚੱਕ ਚੱਕ। ਨਾ ਬਣ ਗਈ, ਆ ਗਈ, ਆ ਗਈ ਵਿੱਚ।
ਘੱਟੋ ਘੱਟ 20 ਤੋਂ 25 ਫੁੱਟ ਉੱਚੀ ਤੂੜੀ ਦੀ ਢਿੱਗ ਲਾ ਦਿੱਤੀ ਹੈ ਨੌਜਵਾਨ ਨੇ। ਅਤੇ ਇਸ ਦੇ ਵਿੱਚੋਂ ਪਾਈਪਾਂ ਵੀ ਖੁੱਲ੍ਹਦੀਆਂ ਨੇ, ਜੇ ਇਸ ਤੋਂ ਵੀ ਉੱਚੀ ਢਿੱਗ ਲਵਾਉਣੀ ਹੋਵੇ ਤਾਂ ਇਸ ਤੋਂ ਵੀ ਉੱਚੀ ਲਗਾ ਦਿੰਦਾ ਗਾ। ਘੱਟੋ ਘੱਟ ਆਪਾਂ ਗੱਲ ਕੀਤੀ ਸੀ ਪਹਿਲਾਂ ਵੀ 25 ਤੋਂ 50 ਫੁੱਟ ਵੀ ਉੱਚੀ ਢਿੱਗ ਲਾ ਦਿੰਦਾ ਗਾ।
ਆ ਵੀ ਕਰ ਦਿੰਦਾ।
ਅਤੇ ਸਟੰਟਬਾਜ਼ੀ ਦਾ ਸ਼ੌਂਕੀ ਹੈ ਨੌਜਵਾਨ, ਕੰਮ ਦੇ ਨਾਲ ਨਾਲ ਥੋੜ੍ਹਾ ਜਿਹਾ ਸਟੰਟ ਵੀ ਕਰ ਲੈਂਦਾ ਗਾ। ਅਤੇ
ਆਹੋ,
ਨੌਜਵਾਨ ਨਾਲ ਤੁਸੀਂ ਗੱਲ ਕਰ ਸਕਦੇ ਹੋ, ਜੋਧਪੁਰ ਬੱਖਰ ਦਾ ਨੌਜਵਾਨ। ਇਸ ਨਾਲ ਜੋ ਵੀ ਤੁਸੀਂ ਤੂੜੀ ਵਗੈਰਾ, ਰੂੜੀ ਵਗੈਰਾ ਚੁਕਾਉਣੀ ਹੋਵੇ ਤਾਂ ਕਦੋਂ ਵੀ ਤੁਸੀਂ ਚੁਕਵਾ ਸਕਦੇ ਹੋਗੇ।
ਐਂ ਵੀ ਕਰ ਦਿੰਦਾ।
ਅਤੇ ਆਪਣੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ ਜੀ। ਵੇਖੋ ਤੁਸੀਂ, ਬਹੁਤ ਸੋਹਣਾ ਸਿਸਟਮ ਲੱਗਿਆ ਹੋਇਆ ਹੈਗਾ ਮੂਹਰੇ, ਘੰਟਿਆਂ ਦਾ ਕੰਮ ਮਿੰਟਾਂ ਵਿੱਚ ਹੋ ਜਾਂਦਾ ਗਾ। ਹੇਠਲੇ ਪਾਸੇ ਟਾਇਰ ਲੱਗੇ ਹੋਏ ਨੇਗੇ, ਜਿਹੜਾ ਮੂਹਰੇ ਸਿਸਟਮ ਲੱਗਿਆ ਹੋਇਆ ਹੈਗਾ। ਅਤੇ ਵੇਖੋ ਤੁਸੀਂ ਵੀ ਜਿੱਧਰ ਵੀ ਤੁਸੀਂ ਰੂੜੀ ਤੂੜੀ ਵਗੈਰਾ ਆਪਾਂ ਧੱਕਣੀ ਹੈ, ਉਹ ਬੜੇ ਆਰਾਮ ਦੇ ਨਾਲ ਸੈੱਟ ਕਰਕੇ ਲਗਵਾ ਸਕਦੇ ਹਾਂ ਟਰੈਕਟਰ ਦੇ ਨਾਲ। ਹੇਠਾਂ ਪੰਪ ਲੱਗਿਆ ਹੋਇਆ ਹੈਗਾ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ।